ਸਰਬੱਤ ਖਾਲਸੇ ਦੇ ਬਾਰੇ ਮੈਂ ਇਹੀ ਕਹਿਣਾ ਚਾਹੁੰਦਾ ਕਿ ਸਮੁੱਚੀ ਸਿੱਖ ਕੌਮ ਦੀਆਂ ਭਾਵਨਾਵਾਂ ਦੀ ਤਰਜਮਾਨੀ ਕਰਦਾ ਸਰਬੱਤ ਖਾਲਸਾ ਹੋਣਾ ਚਾਹੀਦਾ ਤੇ ਸਰਬੱਤ ਖਾਲਸਾ ਉਹਨਾਂ ਜਥੇਬੰਦੀਆਂ ਵੱਲੋਂ ਨਹੀਂ ਹੋਣਾ ਚਾਹੀਦਾ ਜਿਹੜੀਆਂ ਪਹਿਲਾਂ ਸਿੱਖ ਭਾਵਨਾਵਾਂ ਨਾਲ ਧੋਖਾ ਕਰ ਚੁੱਕੀਆਂ ਨੇ। ਮੈਂ ਨੌਜਵਾਨਾਂ ਨੂੰ ਇਹ ਬੇਨਤੀ ਕਰਦਾ, ਉਹ ਸੁਚੇਤ ਰਹਿਣ, ਮੌਕਾ ਪ੍ਰਸਤ ਰਾਜਨੀਤਿਕ ਲੋਕਾਂ ਤੋਂ ਸੁਚੇਤ ਰਹਿਣ ਤੇ ਆਪਣੇ ਕੌਮੀ ਫਰਜ਼ ਅਦਾ ਕਰਦੇ ਹੋਏ ਇੱਥੇ ਜਾਬਤਾ ਬਣਾਈ ਰੱਖਣ। ਤੇ ਜਿਹੜੇ ਸਿੰਘ ਸਾਹਿਬ ਨੇ ਸਾਡੇ ਪੰਜਾਂ ਤਖਤਾਂ ਦੇ, ਤਿੰਨ ਤਖਤ ਜਿਹੜੇ ਪੰਜਾਬ ਦੇ ਨੇ,
ਹਾਂਜੀ, ਨਾ ਨਾ ਪੁੱਛੀ।
ਉਹ ਆਪਣਾ ਜਿਹੜਾ ਭਰੋਸੇਯੋਗਤਾ ਖੋ ਚੁੱਕੇ ਨੇ। ਸ਼੍ਰੋਮਣੀ ਕਮੇਟੀ ਨੂੰ ਜਾਂ ਜੋ ਵੀ ਸਾਰੀਆਂ ਧਾਰਮਿਕ ਸੰਸਥਾਵਾਂ ਨੂੰ ਚਾਹੀਦਾ ਕਿ ਉਹ ਆਪਣੇ ਅਸਤੀਫੇ ਦੇ ਕੇ ਨਵੇਂ ਜਥੇਦਾਰ ਬਣਾਏ ਜਾਣ, ਜਿਹੜੇ ਜਿਨ੍ਹਾਂ ਸਿੱਖ ਕੌਮ ਭਰੋਸਾ ਕਰ ਸਕੇ। ਜਿਨ੍ਹਾਂ ਤਖਤ ਸਾਹਿਬਾਨਾਂ ਨੂੰ ਤੇ ਸ਼੍ਰੋਮਣੀ ਕਮੇਟੀ ਨੂੰ ਬਾਦਲ ਪਰਿਵਾਰ ਦੇ ਮੱਕੜ ਜਾਲ ਤੋਂ ਮੁਕਤ ਕਰਾਉਣਾ ਸਮੇਂ ਦੀ ਵੱਡੀ ਲੋੜ ਹੈ। ਸਾਰੀਆਂ ਸਮੱਸਿਆਵਾਂ ਦਾ ਹੱਲ ਬਾਦਲ ਪਰਿਵਾਰ ਦੀ ਜਿਹੜੀ ਸਾਡੇ ਧਰਮ ਤੇ ਗਲਬਾ ਪੈਦਾ ਕੀਤਾ ਇਹਨਾਂ ਨੇ, ਉਹ ਖਤਮ ਕਰਨਾ ਸਾਰੀਆਂ ਸਮੱਸਿਆਵਾਂ ਦਾ ਹੱਲ ਹੈ।
ਦੇਖੋ ਦੇਖੋ ਯਾਰ, ਸੱਟ ਨਾ ਖਾ ਲਿਓ।
ਬਿਲਕੁਲ ਬਿਲਕੁਲ ਜੀ। ਹਾਂਜੀ ਭਾਜੀ।
ਸਿੱਖ ਕੌਮ ਨੂੰ ਸਰਬੱਤ ਖਾਲਸਾ ਸਮੇਂ ਦੀ ਵੱਡੀ ਲੋੜ ਹੈ, ਪਰ ਜਿਹੜੇ ਲੋਕ ਸਰਬੱਤ ਖਾਲਸਾ ਬੁਲਾ ਰਹੇ ਨੇ, ਇਹ 1984 ਤੋਂ ਬਾਅਦ ਜ਼ਖਮੀ ਹੋਈਆਂ ਸਿੱਖ ਭਾਵਨਾਵਾਂ ਨਾਲ ਧੋਖਾ ਕਰ ਚੁੱਕੇ ਨੇ। ਇਸ ਲਈ ਨੌਜਵਾਨਾਂ ਨੂੰ ਇਹਨਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਸਾਰੀਆਂ ਮੈਂ ਸੰਤਾਂ ਮਹਾਂਪੁਰਸ਼ਾਂ ਨੂੰ, ਸਾਰੇ ਧਾਰਮਿਕ ਜਥੇਬੰਦੀਆਂ ਨੂੰ ਅਪੀਲ ਕਰਦਾ ਕਿ ਉਹ ਸਰਬੱਤ ਖਾਲਸਾ ਸ੍ਰੀ ਅਕਾਲ ਤਖਤ ਸਾਹਿਬ ਤੇ ਬੁਲਾਉਣ ਤਾਂ ਕਿ ਸਾਰੀਆਂ ਸਮੱਸਿਆਵਾਂ ਦਾ ਹੱਲ ਕੱਢਿਆ ਜਾ ਸਕੇ।